ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਹੁਣ ਸ਼ਾਮ ਦੇ ਵੱਜ ਗਏ ਨੇ 6:30 ਤੇ ਆਪਾਂ ਅੱਜ ਸਬਜ਼ੀ ਬਣਾਉਣ ਲੱਗੇ ਆਂ। ਤੇ ਅੱਜ ਆਪਾਂ ਸਬਜ਼ੀ ਕਿਹੜੀ ਬਣਾਵਾਂਗੇ, ਉਹ ਵੀ ਤੁਹਾਨੂੰ ਆਪਾਂ ਦੱਸਦੇ ਆਂ। ਤੇ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ। ਦੇਖੋ ਜੀ, ਇੰਨੀ ਜ਼ਿਆਦਾ ਗਰਮੀ ਦੇ ਵਿੱਚ ਨਾ ਕੋਈ ਹਲਕਾ ਫੁਲਕਾ ਜਿਹਾ ਹੀ ਖਾਣ ਨੂੰ ਦਿਲ ਕਰਦਾ ਹੈ। ਚਲੋ ਜੀ, ਆਪਾਂ ਨੇ ਸਾਰੀ ਤਿਆਰੀ ਕਰ ਲਈ ਹੈ ਤੇ ਆਪਾਂ ਤੁਹਾਨੂੰ ਦੱਸਦੇ ਹਾਂ ਅੱਜ ਆਪਾਂ ਕੀ ਬਣਾਉਣ ਲੱਗੇ ਹਾਂ। ਸਪੈਸ਼ਲ ਆਪਾਂ ਬਣਾਉਣ ਲੱਗੇ ਹਾਂ ਅੱਜ ਦੁੱਧ ਵਾਲੇ ਪਿਆਜ਼ ਤੇ ਇਹਦੀ ਸਬਜ਼ੀ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ ਨਾ, ਤੇ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਦੇਖਿਓ ਤੇ ਉਂਗਲੀਆਂ ਚੱਟ ਜਾਓਗੇ। ਤੇ ਸਾਡੀ ਫੈਮਿਲੀ ਨੂੰ ਤਾਂ ਨਾ ਇਹ ਸਬਜ਼ੀ ਬਹੁਤ ਜ਼ਿਆਦਾ ਪਸੰਦ ਹੈ। ਚਲੋ ਜੀ, ਹੁਣ ਆਪਾਂ ਦੱਸਦੇ ਹਾਂ ਉਹਦੇ ਵਾਸਤੇ ਆਪਾਂ ਨੇ ਨਾ ਕਿਹੜੀ ਕਿਹੜੀ ਚੀਜ਼ਾਂ ਲਿੱਤੀਆਂ। ਇਹਨੂੰ ਬਾਹਲਾ ਟਾਈਮ ਨਹੀਂ ਲੱਗਦਾ, ਝਟਪਟ ਨਾ ਮਿੰਟ ਸਕਿੰਟ ਦੇ ਵਿੱਚ ਸਬਜ਼ੀ ਤਿਆਰ ਹੋ ਜਾਂਦੀ ਹੈ। ਜੇ ਤੁਹਾਡੇ ਘਰ ਦੇ ਵਿੱਚ ਕੋਈ ਵੀ ਨਾ ਸਬਜ਼ੀ ਨਾ ਹੋਵੇ ਨਾ, ਤੁਸੀਂ ਨਾ ਇਹ ਚੀਜ਼ ਬਣਾ ਕੇ ਦੇਖਿਓ ਤੇ ਤੁਹਾਡੀ ਫੈਮਿਲੀ ਨਾ ਬਹੁਤ ਜ਼ਿਆਦਾ ਖੁਸ਼ ਹੋਊਗੀ। ਦੇਖੋ ਜੀ, ਆਪਾਂ ਨੇ ਨਾ ਇੱਧਰ ਨਾ ਤਿੰਨ ਪਿਆਜ਼ ਲੈ ਲਏ ਨੇ ਤੇ ਆਪਾਂ ਨੇ ਨਾ ਇਸ ਤਰ੍ਹਾਂ ਲੰਬੇ ਲੰਬੇ ਕੱਟ ਲਏ ਨੇ ਤੇ ਇੱਕ ਲਿੱਤਾ ਹੈ ਆਪਾਂ ਨੇ ਟਮਾਟਰ ਤੇ ਆਪਾਂ ਨੇ ਚਾਰ ਪੰਜ ਲੈ ਲਈਆਂ ਨੇ ਹਰੀਆਂ ਮਿਰਚਾਂ ਤੇ ਹਰੀਆਂ ਮਿਰਚਾਂ ਤਾਂ ਬਹੁਤ ਜ਼ਿਆਦਾ ਤਿੱਖੀਆਂ ਨੇ। ਦੇਖੋ ਜੀ, ਇੱਧਰ ਆਪਾਂ ਨੇ ਗੈਸ ਔਨ ਕਰ ਦਿੱਤਾ ਹੈ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਸਰ੍ਹੋਂ ਦਾ ਤੇਲ। ਆਪਾਂ ਸਰ੍ਹੋਂ ਦਾ ਹੀ ਤੇਲ ਵਰਤਦੇ ਹਾਂ। ਇਹਨੂੰ ਆਪਾਂ ਨਾ ਚੰਗੀ ਤਰ੍ਹਾਂ ਐਨ ਗਰਮ ਕਰ ਲੈਂਦੇ ਹਾਂ। ਗਰਮ ਕਰਕੇ ਨਾ ਫੇਰ ਮਿਲਦੇ ਹਾਂ। ਚਲੋ ਜੀ, ਤੇਲ ਹੋ ਗਿਆ ਹੈ ਗਰਮ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਪਿਆਜ਼। ਤੇ ਹੁਣ ਆਪਾਂ ਇਹਦੇ ਵਿੱਚ ਨਾ ਇੱਕ ਚਮਚਾ ਪਾਵਾਂਗੇ ਜੀਰੇ ਦਾ। ਤੇ ਹੁਣ ਇਹਨੂੰ ਪਿਆਜ਼ਾਂ ਨੂੰ ਨਾ ਐਨ ਚੰਗੀ ਤਰ੍ਹਾਂ ਗੋਲਡ ਬਰਾਊਨ ਕਰ ਲੈਣੇ ਆ। ਗੋਲਡ ਬਰਾਊਨ ਕਰਕੇ ਨਾ ਫਿਰ ਆਪਾਂ ਇਹਦੇ ਵਿੱਚ ਸੁੱਕੇ ਮਸਾਲੇ ਐਡ ਕਰਾਂਗੇ। 1-2 ਮਿੰਟ ਦਾ ਨਾ ਸੇਕ ਹੋਰ ਲੱਗੂਗਾ ਤੇ ਆਪਾਂ ਨੇ ਇਹਨੂੰ ਨਾ ਚੰਗੀ ਤਰ੍ਹਾਂ ਨਾ ਪਿਆਜ਼ਾਂ ਨੂੰ ਨਾ ਗੋਲਡ ਬਰਾਊਨ ਕਰਨਾ ਹੈ। ਬਰਾਊਨ ਹੋ ਗਏ ਨੇ, ਹੁਣ ਆਪਾਂ ਇਹਦੇ ਵਿੱਚ ਨਾ ਹਰੀ ਮਿਰਚ ਐਡ ਕਰ ਦਿੰਦੇ ਆ। ਇਹਨੂੰ 1-2 ਮਿੰਟ ਦਾ ਨਾ ਸੇਕ ਲਵਾ ਲੈਣਾ ਹਰੀ ਮਿਰਚ ਨੂੰ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਉਣੇ ਆ ਸੁੱਕੇ ਮਸਾਲੇ, ਲੂਣ, ਮਿਰਚ ਮਸਾਲਾ, ਹਲਦੀ। ਤੁਸੀਂ ਹਲਦੀ ਨਾ ਘੱਟੇ ਪਾਉਣੀ ਆ, ਬਹੁਤ ਜ਼ਿਆਦਾ ਨਹੀਂ ਹਲਦੀ ਪਾਉਣੀ ਹੈਗੀ। ਇਹਨੂੰ ਐਂ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਪਾ ਦਿੰਦੇ ਆ ਟਮਾਟਰ। ਜੇ ਤੁਹਾਡੇ ਕੋਲ ਟਮਾਟਰ ਹੈਗੇ ਆ ਤਾਂ ਤੁਸੀਂ ਪਾ ਸਕਦੇ ਆ, ਨਹੀਂ ਜੇ ਤੁਹਾਡੇ ਕੋਲ ਨਹੀਂ ਹੈਗੇ ਤੁਸੀਂ ਸਕਿਪ ਵੀ ਕਰ ਸਕਦੇ ਆ। ਹੁਣ ਇਹਨੂੰ ਆਪਾਂ ਨੇ ਨਾ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਜਿਹੜੇ ਆਪਣੇ ਟਮਾਟਰ ਆ ਨਾ, ਇਹ ਥੋੜ੍ਹੇ ਜਿਹੇ ਹੈਗੇ ਨੇ ਸਖਤ ਜਿਹੇ ਨੇ। ਆਪਣੇ ਟਮਾਟਰ ਥੋੜ੍ਹੇ ਜਿਹੇ ਹੈਗੇ ਨੇ ਸਖਤ, ਤੇ ਐਨ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਭੁੰਨਣ ਨਾਲ ਨਾ ਫਿਰ ਇਹ ਨਰਮ ਜਿਹੇ ਹੋ ਜਾਣਗੇ। ਦੇਖੋ ਮਸਾਲੇ ਦਾ ਦੇਖੋ ਕਿੰਨਾ ਵਧੀਆ ਕਲਰ ਆਇਆ ਏ। ਜਿੰਨਾ ਤੁਸੀਂ ਮਸਾਲਾ ਭੁੰਨ ਕੇ ਸਬਜ਼ੀ ਬਣਾਉਂਗੇ ਨਾ, ਉਨੀ ਆਪਣੀ ਸਬਜ਼ੀ ਨਾ ਬਹੁਤ ਜ਼ਿਆਦਾ ਟੇਸਟੀ ਬਣੂਗੀ। ਇਹ ਸਾਰਾ ਕਮਾਲ ਮਸਾਲੇ ਦਾ ਹੀ ਹੁੰਦਾ ਜਿਹੜੇ ਆਪਾਂ ਸਬਜ਼ੀ ਬਣਾਉਂਦੇ ਆ ਨਾ। ਇਹ ਸਬਜ਼ੀ ਤਾਂ ਨਾ ਗਰਮੀਆਂ ਦੇ ਦਿਨਾਂ ਦੇ ਵਿੱਚ ਨਾ ਇੱਕ ਹਫ਼ਤੇ 'ਚ ਨੂੰ ਅਸੀਂ ਦੋ ਤਿੰਨ ਵਾਰੀ ਖਾ ਲੈਂਦੇ ਹਾਂ ਸਬਜ਼ੀ। ਇੰਨੀ ਜ਼ਿਆਦਾ ਸਾਡੀ ਫੈਮਿਲੀ ਨੂੰ ਇਹ ਸਬਜ਼ੀ ਬਹੁਤ ਜ਼ਿਆਦਾ ਪਸੰਦ ਹੈ।
ਤੇ ਆਪਣੇ ਟਮਾਟਰ ਵੀ ਐਨ ਮਸਾਲੇ ਵਿੱਚ ਐਨ ਚੰਗੀ ਤਰ੍ਹਾਂ ਨਾ ਭੁੰਨ ਹੋ ਗਏ ਨੇ। ਉਸ ਤੇ ਮਗਰੋਂ ਆਪਾਂ ਨੇ ਇੱਕ ਲੱਤਾ ਏ ਕੱਪ ਦੁੱਧ ਦਾ। ਹੁਣ ਇਹ ਦੁੱਧ ਨਾ ਵਿੱਚ ਪਾ ਦੂੰਗੇ। ਹੁਣ ਇਹਨੂੰ ਨਾ ਆਪਾਂ ਨੇ ਨਾ ਐਨ ਚੰਗੀ ਤਰ੍ਹਾਂ ਨਾ ਮਿਕਸ ਕਰ ਦਿੱਤਾ ਹੈ ਤੇ ਹੁਣ ਆਪਾਂ ਇਹਨੂੰ ਨਾ ਚੰਗੀ ਤਰ੍ਹਾਂ ਐਨ ਢੱਕ ਕੇ ਪਕਾਵਾਂਗੇ। ਦੇਖੋ ਜੀ, ਸਬਜ਼ੀ ਦਾ ਕਿੰਨਾ ਵਧੀਆ ਕਲਰ ਆਇਆ ਹੈ ਤੇ ਆਪਾਂ ਹੁਣ ਇਹਨੂੰ ਨਾ ਚੰਗੀ ਤਰ੍ਹਾਂ ਐਨ ਨਾ ਉਬਾਲੀ ਦਵਾਉਣੇ ਆ, ਹੁਣ ਢੱਕ ਕੇ ਹੀ ਪਕਾਵਾਂਗੇ ਇਹਨੂੰ। ਚਲੋ ਜੀ, ਆਪਣੀ ਸਬਜ਼ੀ ਬਣ ਕੇ ਹੋ ਗਈ ਹੈ ਤਿਆਰ ਤੇ ਬਹੁਤ ਜ਼ਿਆਦਾ ਸਬਜ਼ੀ ਟੇਸਟੀ ਬਣੀ ਆ। ਆਪਾਂ ਨੇ ਸਬਜ਼ੀ ਥੋੜ੍ਹੀ ਓ ਬਣਾਈ ਹੈ। ਦੇਖੋ, ਸਬਜ਼ੀ ਦਾ ਕਲਰ ਦੇਖੋ ਕਿੰਨਾ ਵਧੀਆ ਤੇ ਇਹਦੀ ਜਿਹੜੀ ਗ੍ਰੇਵੀ ਆ ਉਹ ਵੀ ਦੇਖੋ ਆਪਾਂ ਨੇ ਨਾ ਗਾੜ੍ਹੀ ਗਾੜ੍ਹੀ ਜਿਹੀ ਬਣਾਈ ਹੈ। ਸਾਡੀ ਫੈਮਿਲੀ ਨੂੰ ਐਦਾਂ ਦੀ ਉਹ ਸਬਜ਼ੀ ਬਹੁਤ ਜ਼ਿਆਦਾ ਪਸੰਦ ਹੈ। ਚਲੋ ਜੀ, ਹੁਣ ਆਪਾਂ ਮੰਮੀ ਜੀ ਨੂੰ ਦੇ ਦਈਏ ਰੋਟੀ ਤੇ ਮੰਮੀ ਜੀ ਨਾ ਸਾਝਰੇ ਹੀ ਰੋਟੀ ਖਾਂਦੇ ਨੇ। ਦੇਖੋ ਜੀ, ਇਹ ਸਬਜ਼ੀ ਨੂੰ ਤਾਂ ਨਾ ਦੇਖ ਕੇ ਨਾ ਮੱਲੋ ਮੱਲੀ ਦਿਲ ਕਰਦਾ ਵੀ ਹੁਣੀ ਰੋਟੀ ਖਾ ਲਈਏ। ਸਾਡੇ ਮੰਮੀ ਜੀ ਨਾ ਬਸ 8:30 ਵਜੇ ਨੂੰ ਰੋਟੀ ਖਾ ਲੈਂਦੇ ਆ। ਉਹ ਖਾਂਦੇ ਨੇ, ਦੋ ਹੀ ਫੁਲਕੇ ਖਾਂਦੇ ਨੇ ਬਸ ਖਾਣੀ, ਪਰ ਉਹਨਾਂ ਨੇ ਛੇਤੀ ਸਾਝਰੇ ਹੀ ਰੋਟੀ। ਦੇਖੋ ਜੀ, ਇਸ ਟਾਈਮ ਨਾ ਅਸੀਂ ਨਾ ਡੱਬਾ ਭਰ ਕੇ ਲੱਸੀ ਦਾ ਬਣਾ ਲੈਂਦੇ ਆ, ਨੂਣ ਵਾਲੀ ਕੱਚੀ ਲੱਸੀ, ਤੇ ਬਹੁਤ ਜ਼ਿਆਦਾ ਟੇਸਟੀ ਲੱਗਦੀ ਆ। ਦੇਖੋ ਜੀ, ਨੂਣ ਵਾਲੀ ਲੱਸੀ ਨਾ ਰੋਟੀ ਦੇ ਨਾਲ ਬਹੁਤ ਜ਼ਿਆਦਾ ਵਧੀਆ ਲੱਗਦੀ ਆ ਤੇ ਅਸੀਂ ਤਾਂ ਡੇਲੀ ਲੱਸੀ ਪੀਂਦੇ ਆ। ਜੇ ਕਿਸੇ ਨੇ ਨਾ ਮੇਰੀ ਵੀਡੀਓ ਨਹੀਂ ਦੇਖੀ ਨਾ ਕੱਚੀ ਲੱਸੀ ਵਾਲੀ, ਤਾਂ ਮੇਰੇ ਚੈਨਲ ਤੇ ਜਾ ਕੇ ਤੁਸੀਂ ਕੱਚੀ ਲੱਸੀ ਵਾਲੀ ਵੀਡੀਓ ਜ਼ਰੂਰ ਦੇਖਿਓ। ਚਲੋ ਜੀ, ਆਪਾਂ ਨੇ ਹੁਣ ਮੰਮੀ ਜੀ ਨੂੰ ਰੋਟੀ ਦੇਣ ਵਾਸਤੇ ਉਹਨਾਂ ਦੀ ਥਾਲੀ ਕਰ ਲਈ ਹੈ ਤਿਆਰ, ਤੇ ਆਹ ਸਬਜ਼ੀ ਖਾ ਕੇ ਨਾ ਮੰਮੀ ਜੀ ਇੰਨਾ ਜ਼ਿਆਦਾ ਖੁਸ਼ ਹੋਣਗੇ ਨਾ, ਉਹਨਾਂ ਨੂੰ ਬਹੁਤ ਜ਼ਿਆਦਾ ਵਧੀਆ ਲੱਗਦੀ ਆ। ਤੇ ਨਾਲ ਲੈ ਲਿਆ ਏ ਆਪਾਂ ਨੇ ਲੱਸੀ ਦਾ ਕੱਪ। ਦੇਖੋ ਜੀ, ਜਿੰਨੀ ਮਰਜ਼ੀ ਪਿਆਸ ਲੱਗੀ ਹੋਵੇ ਨਾ, ਕੱਪ ਪੀ ਲਵੇ ਨਾ, ਫੇਰ ਨਾ ਬਹੁਤ ਵਧੀਆ ਨਾ ਦਿਲ ਨੂੰ ਠੰਡਕ ਮਹਿਸੂਸ ਹੁੰਦੀ ਆ। ਚਲੋ ਜੀ, ਵੀਡੀਓ ਤਾਂ ਫੇਰ ਆਪਣੀ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਆ। ਹੁਣ ਆਪਾਂ ਵੀਡੀਓ the and ਹੁਣ ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਨਾ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਐਦਾਂ ਹੀ ਆਪਾਂ ਸੋਹਣੀਆਂ ਸੋਹਣੀਆਂ ਵੀਡੀਓ ਪਾਉਂਦੇ ਰਵਾਂਗੇ। ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਹੁਣ ਅਗਲੀ ਵੀਡੀਓ 'ਚ। ਇੱਧਰ ਤਾਂ ਆਪਣੇ ਪੇਂਟ ਦਾ ਕੰਮ ਨਿਬੜ ਗਿਆ ਏ ਉੱਪਰਲੀ ਸਾਈਡ ਤੇ। ਦੇਖੋ ਜੀ, ਉਹ ਬਹੁਤ ਜ਼ਿਆਦਾ ਨਾ ਰਿਸਕ ਵਾਲਾ ਕੰਮ ਤਾ, ਬਹੁਤ ਔਖਾ ਪੇਂਟ ਕਰਿਆ ਤੇ ਛੱਤ ਹੈਗੀ ਤੀ ਬਹੁਤ ਜ਼ਿਆਦਾ ਉੱਚੀ ਤੀ। ਤੇ ਹੁਣ ਇੱਧਰਲੇ ਪਾਸੇ ਨਾ ਪੂਰਾ ਐਨ ਸਾਫ਼ ਸਫਾਈ ਕਰਕੇ ਨਾ ਵਾਈਟ ਇਸ ਤਰ੍ਹਾਂ ਪੇਂਟ ਕਰ ਦਿੱਤਾ ਏ। ਦੇਖੋ ਜੀ, ਇੰਨੀ ਜ਼ਿਆਦਾ ਨਾ ਖਰਾਬ ਹੋਈਆਂ ਪਈਆਂ ਤੀ ਨਾ ਕੰਧਾਂ, ਕਹਿੰਦੇ ਵੀ ਉੱਪਰ ਤੱਕਰ ਨਾ ਪੂਰਾ ਐਨ ਪੇਂਟ ਤਾਰਿਆ, ਉਸ ਤੇ ਮਗਰੋਂ ਜਦ ਆਪਣੇ ਕੰਧਾਂ ਨੂੰ ਹੇਠਾਂ ਤੇ ਸਲਾਬ ਸ਼ੁਰੂ ਹੋ ਜਾਂਦੀ ਹੈ ਨਾ, ਉਹਦੇ ਵਿੱਚ ਕੋਈ ਦਵਾਈ ਪਾ ਕੇ ਲਾਈ ਆ, ਕਹਿੰਦੇ ਵੀ ਨਾ ਵੀ ਫੇਰ ਕਾਫੀ ਟਾਈਮ ਤੱਕ ਨਾ ਸਲਾਬ ਨਹੀਂ ਹੋਊਗੀ। ਦੇਖੋ ਜੀ, ਇੱਥੇ ਤੱਕ ਨਾ ਕੰਧਾਂ ਸਾਡੀਆਂ ਬਹੁਤ ਜ਼ਿਆਦਾ ਖਰਾਬ ਹੋਈਆਂ ਪਈਆਂ ਤੀਆਂ। ਦੇਖੋ ਹੁਣ ਵਿੱਚ ਪੇਂਟ ਦੇ ਨਾ ਦਵਾਈ ਪਾ ਕੇ ਨਾ ਬੁਰਸ਼ ਫੇਰ ਦਿੱਤਾ ਏ। ਇਹਨੂੰ 2-3 ਘੰਟੇ ਨਾ ਧੁੱਪਾਂ ਬਹੁਤ ਵਧੀਆ ਲੱਗ ਗਈ ਆ। ਹੁਣ ਉਹ ਪਰਲੇ ਪਾਸੇ ਵੀ ਇਹਦੀ ਕੰਧਾਂ ਦੀ ਨਾ ਸਫਾਈ ਕਰ ਰਹੇ ਨੇ। ਚਲੋ ਜੀ, ਸਲਾਬ ਪਤਾ ਨਹੀਂ ਇੰਨੀ ਜ਼ਿਆਦਾ ਕਾਹਤੇ ਚੜ੍ਹਦੀ ਆ, ਜਿੱਥੇ ਜਿੱਥੇ ਸਲਾਬ ਆ ਜਾਂਦੀ ਨਾ, ਕੰਧਾਂ ਸਾਰੀਆਂ ਖਰਾਬ ਹੋ ਜਾਂਦੀਆਂ। ਦੇਖੋ ਹੁਣ ਉੱਪਰ ਤੱਕਰ ਤਾਂ ਕੰਧਾਂ ਬਿਲਕੁਲ ਸਾਫ਼ ਨੇ, ਬਸ ਹੇਠਾਂ ਹੇਠਾਂ ਤੱਕਰੇ ਖਰਾਬ ਨੇ। ਤੇ ਆਪਾਂ ਤੁਹਾਨੂੰ ਆਲਾ ਦੁਆਲਾ ਦਿਖਾਉਨੇ ਆ। ਦੇਖੋ ਇੱਧਰ ਵੀ ਸਫਾਈ ਹੋ ਰਹੀ ਹੈ।
ਯਾਰ ਵਜਨ ਦੀ ਅੱਖ।
ਬਹੁਤ ਹੀ ਸੇਫਟੀ ਨਾਲ ਰੰਗ ਕਰਨਾ ਪੈਂਦਾ ਹੈ। ਉਹਦੀ ਲੰਬਾਈ ਹੈਗੀ ਹੈ ਬਹੁਤ ਜ਼ਿਆਦਾ ਤੇ ਹੇਠਾਂ ਤੇ ਵੀ ਇੱਕ ਬੰਦੇ ਨੂੰ ਫੜਨਾ ਪੈਂਦਾ ਤੇ ਉੱਪਰ ਤੇ ਵੀ ਰੱਸੇ ਨਾਲ ਫੜਨਾ ਪੈਂਦਾ ਹੈ। ਇਸ ਕਰਕੇ ਨਾ ਵੀ ਆਲੇ ਦੁਆਲੇ ਨੂੰ ਪੌੜੀ ਨਾ ਜਾਵੇ। ਦੇਖੋ ਜੀ, ਬਹੁਤ ਜ਼ਿਆਦਾ ਧਿਆਨ ਰੱਖਣਾ ਪੈਂਦਾ ਹੈ। ਹੇਠਾਂ ਟਰਾਲੀ ਲਾਈ ਹੋਈ ਹੈ ਪੌੜੀ ਨੂੰ ਉੱਚੀ ਚੱਕਣ ਵਾਸਤੇ। ਅਸੀਂ ਪਹਿਲਾਂ ਗਏ ਤੇ ਵੀ ਪੌੜੀ ਸਾਨੂੰ ਲੰਬੀ ਮਿਲ ਜਾਵੇ ਤੇ ਸਾਨੂੰ ਬਿਲਕੁਲ ਵੀ ਪੌੜੀ ਲੰਬੀ ਨਹੀਂ ਮਿਲੀ ਹੈਗੀ। ਦੋ ਤਿੰਨ ਦੁਕਾਨਾਂ ਤੇ ਜਾ ਆਏ ਆ, ਇਸ ਕਰਕੇ ਨਾ ਫਿਰ ਸਾਨੂੰ ਨਾ ਟਰਾਲੀ ਦੀ ਮਦਦ ਲੈਣੀ ਪਈ ਹੈ। ਚਲੋ ਜੀ, ਹੁਣ ਉੱਪਰ ਤੱਕ ਪੌੜੀ ਪਹੁੰਚ ਗਈ ਹੈ। ਇੱਕ ਬੰਦਾ ਪਹਿਲਾਂ ਪੇਂਟ ਕਰਦਾ, ਫਿਰ ਦੂਜੇ ਨੂੰ ਥੋੜ੍ਹਾ ਜਿਹਾ ਆਰਾਮ ਮਿਲ ਜਾਂਦਾ, ਫਿਰ ਦੂਜਾ ਵਾਰੀ ਵਾਰੀ ਕਰਦੇ ਆ। ਦੇਖੋ ਜੀ, ਹੈ ਤਾਂ ਬਹੁਤ ਧਿਆਨ ਨਾਲ ਕੰਮ ਕਰਨਾ ਪੈਂਦਾ ਹੈ। ਇਹ ਮਕਾਨ ਦਾ ਬਹੁਤ ਜ਼ਿਆਦਾ ਬੁਰਾ ਜਿਹਾ ਹਾਲ ਹੋਇਆ ਪਿਆ ਤਾ, ਹੁਣ ਬਹੁਤ ਵਧੀਆ ਸਫਾਈ ਹੋਣ ਲੱਗ ਗਈ ਹੈ।
ਮੇਰੇ ਵਜਨ ਨਾਲ ਝੋਲ ਵੱਧ ਮਾਰਦੀ।
ਤੇਰੇ ਨਾਲ ਮਾਰਦੀ ਹੈ ਵੀਰੇ, ਮੋਟੇ ਬੰਦੇ ਨਾਲ।
ਮੇਰਾ ਵਜਨ ਭਾਰੀ ਹੈ ਨਾ।
ਸਾਡੇ ਡੈਡੀ ਨਾ ਤਿੰਨ ਬੰਦੇ ਪਤਲੇ ਜਿਹੇ ਰੱਖੇ ਹੁੰਦੇ ਸੀ, ਬਿਲਕੁਲ ਪਤਲੇ ਜਿਹੇ, ਪਹਿਲੇ ਪੱਤੀ ਦੇ ਮਾਰ। ਕਹਿੰਦੇ ਇਹ ਵੀ ਕਿਉਂ ਮਾੜੇ ਹੁੰਦੇ ਨੇ? ਕਹਿੰਦਾ ਇਹ ਤਾਂ ਮੇਰੇ
ਚਲੋ ਜੀ, ਪਹਿਲਾਂ ਨਾ ਪੱਤੀ ਦੇ ਨਾਲ ਸਫਾਈ ਕਰੀ ਜਾਂਦੀ ਆ ਤੇ ਉੱਪਰ ਜਿਹੜੀ ਪੇਪੜੀ ਜੰਮੀ ਹੁੰਦੀ ਹੈ ਨਾ, ਉਹ ਸਫਾਈ ਕਰਨੀ ਵੀ ਬਹੁਤ ਜ਼ਿਆਦਾ ਜ਼ਰੂਰੀ ਆ। ਉਸ ਤੇ ਮਗਰੋਂ ਫਿਰ ਵਾਈਟ ਰੰਗ ਕਰਿਆ ਜਾਂਦਾ ਹੈ, ਉਸ ਤੇ ਮਗਰੋਂ ਡਬਲ ਕੋਟ ਕਰਦੇ ਆ। ਕਹਿੰਦੇ ਵਾਰ-ਵਾਰ ਚੜ੍ਹਨਾ ਫਿਰ ਉੱਤੇ ਬਹੁਤ ਜ਼ਿਆਦਾ ਔਖਾ ਹੈ, ਇੱਕ ਵਾਰੀ 'ਚ ਕੰਮ ਨਿਬੇੜ ਦਿੰਦੇ ਆ। ਬਣੇ ਰਹੋ ਸਾਡੀ ਵੀਡੀਓ ਦੇ ਨਾਲ ਤੇ ਆਪਾਂ ਤੁਹਾਨੂੰ ਨਾਲ ਦੀ ਨਾਲ ਸਾਰਾ ਕੁਝ ਦਿਖਾਵਾਂਗੇ। ਦੇਖੋ ਜੀ, ਜਿਹੜਾ ਉੱਪਰ ਰੰਗ ਹੈ ਨਾ, ਉਹ ਡਬਲ ਕੋਟ ਏ ਕਰਦੇ ਆ ਇਹ। ਕਹਿੰਦੇ ਜੇ ਅਸੀਂ ਇੱਕ ਵਾਰੀ ਕਰਤਾ ਨਾ, ਫਿਰ ਸਾਨੂੰ ਦੁਬਾਰੇ ਚੜ੍ਹਨਾ ਪੈਣਾ ਹੈ ਤੇ ਚੜ੍ਹਨਾ ਬਹੁਤ ਜ਼ਿਆਦਾ ਔਖਾ ਹੈ।
ਚਲੋ ਜੀ, ਹੁਣ ਵੱਜ ਗਏ ਨੇ 10 ਵੱਜ ਕੇ 5 ਮਿੰਟ ਹੋ ਗਏ ਨੇ ਤੇ ਆਪਾਂ ਨੇ 10 ਵਜੇ ਵਾਲੀ ਚਾਹ ਧਰ ਦਿੱਤੀ ਹੈ। ਤਿੰਨੇ ਬੰਦੇ ਨੇ। ਦੇਖੋ ਜੀ, ਹੁਣ ਤਾਂ ਧਰ ਦੋ ਚਾਹ, ਪੀ ਲੋ ਚਾਹ, ਬਸ ਆਹੀ ਕੁਛ ਚੱਲੀ ਜਾਂਦਾ ਸਾਰੀ ਦਿਹਾੜੀ। ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਦੁੱਧ ਤੇ ਆਪਣੀ ਚਾਹ ਪੂਰੀ ਐ ਚੰਗੀ ਤਰ੍ਹਾਂ ਰਿੱਝ ਗਈ ਹੈ। ਹੁਣ ਆਪਾਂ ਨੇ ਚਾਹ ਦੇ ਵਿੱਚ ਪਾ ਦਿੱਤਾ ਹੈ ਦੁੱਧ। ਇਹਨੂੰ ਚੰਗੀ ਤਰ੍ਹਾਂ ਉਬਾਲੀ ਆ ਜਾਣ ਦਿਓ। ਉਬਾਲੀ ਆਏ ਤੇ ਬਾਅਦ ਨਾ ਫਿਰ ਆਪਾਂ ਦਿੰਨੇ ਉਹਨਾਂ ਨੂੰ ਚਾਹ ਪਾ ਕੇ। ਦੇਖੋ ਜੀ, ਉਹ ਕਹਿੰਦੇ ਨਾ ਲੱਸੀ ਨਹੀਂ ਪੀਣੀ ਹੈਗੀ, ਲੱਸੀ ਪੀ ਕੇ ਨਾ ਕਹਿੰਦੇ ਨੇਸਤੀ ਆ ਜਾਂਦੀ ਹੈ, ਫਿਰ ਕੰਮ ਨਹੀਂ ਹੁੰਦਾ ਹੈਗਾ, ਵੀ ਸਾਡੇ ਵਾਸਤੇ ਨਾ ਤੁਸੀਂ ਨਾ ਵੀ ਚਾਹ ਬਣਾ ਦਿਓ। ਚਲੋ ਜੀ, ਆਪਾਂ ਨੇ ਵੀ ਹੁਣ ਚਾਹ ਬਣਾ ਦਿੱਤੀ ਹੈ ਤੇ ਹੁਣ ਇਹਨੂੰ ਉਬਾਲੀ ਆਏ ਤੇ ਬਾਅਦ ਫਿਰ ਆਪਾਂ ਦੇਣ ਜਾਂਦੇ ਉਹਨਾਂ ਨੂੰ। ਆਪਣੀ ਚਾਹ ਨੂੰ ਉਬਾਲੀ ਆ ਰਹੀ ਹੈ ਤੇ ਆਪਾਂ ਉਹਨਾਂ ਨੂੰ ਚਾਹ ਦੇ ਦਈਏ। ਉਹ ਕਹਿੰਦੇ ਨਾਲੇ 10 ਮਿੰਟ ਅਸੀਂ ਨਾ ਦਮ ਲੈ ਲਾਂਗੇ, ਨਾਲੇ ਚਾਹ ਪੀ ਲਾਂਗੇ। ਆਪਣੀ ਚਾਹ ਨੂੰ ਉਬਾਲੀ ਆ ਗਈ ਆ ਤੇ ਆਪਾਂ ਹੁਣ ਚਾਹ ਪਾ ਲਈਏ। ਦੇਖੋ ਜੀ, ਬਾਹਲੀ ਚਾਹ ਨਹੀਂ ਪੀਂਦੇ ਹੈਗੇ, ਬਸ ਕਹਿੰਦੇ ਅੱਧਾ ਅੱਧਾ ਕੱਪ ਏ ਪੀਣਾ ਹੈ। ਤੇ ਹੁਣ ਉਹ ਵਿਹੜੇ 'ਚ ਬੈਠੇ ਨੇ, ਆਪਾਂ ਹੁਣ ਉਹਨਾਂ ਨੂੰ ਚਾਹ ਦੇ ਆਈਏ। ਉਹ ਕਿੱਥੇ ਗਿਆ ਤੀਜਾ ਬੰਦਾ?
ਉਹ ਤਾਂ ਉੱਥੇ ਗਿਆ ਆਪਣਾ, ਪੱਖਾ ਲਾ ਕੇ ਬੈਠਾ ਹੋਣਾ।
ਉੱਧਰ ਚਲ ਗਿਆ।
ਹੁਣ ਧੁੱਪ ਜ਼ਿਆਦਾ, ਬਹੁਤ ਜ਼ਿਆਦਾ ਹੈ ਬਾਹਰ, ਤੇ ਆਪਾਂ ਉਹਨਾਂ ਨੂੰ ਪਿਲਾਏ ਆਈਏ ਠੰਡੇ। ਤੇ ਮੈਂ ਦੋ ਬੋਤਲਾਂ ਲੈ ਲਈਆਂ ਤੇ ਆਪਾਂ ਨੇ ਦੋ ਲੈ ਲਏ ਗਲਾਸ। ਚਲੋ ਜੀ, ਆਪਾਂ ਤੁਹਾਨੂੰ ਠਹਿਰ ਕੇ ਮਿਲਦੇ ਹਾਂ।